ਸਤਿ ਸ੍ਰੀ ਅਕਾਲ ਜੀ, Vlog punjab de channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਸਵੇਰ ਦੇ 10 ਵਜੇ ਦਾ ਟਾਈਮ ਆ, ਆਪਾਂ ਲੱਗੇ ਸੀਗੇ ਰਸੋਈ ਦੀ ਸਾਫ਼ ਸਫਾਈ ਕਰਨ ਅਤੇ ਬਾਕੀ ਆਪਣੇ ਕਮਰੇ ਤਾਂ ਸਾਫ਼ ਹੋ ਗਏ ਸੀਗੇ। ਆਪਾਂ ਰਸੋਈ ਲੱਗੇ ਸੀਗੇ ਅੱਜ ਸਾਫ਼ ਸਫਾਈ ਕਰਨ ਰਸੋਈ ਦੀ, ਅਤੇ ਆਪਾਂ ਸਮਾਨ ਸਾਰਾ ਬਾਹਰ ਕੱਢਤਾ ਸੀਗਾ। ਭਾਂਡੇ ਭੁੰਡੇ ਜਿੰਨੇ ਵੀ ਸੀਗੇ ਆਪਾਂ ਬਾਹਰ ਕੱਢਤੇ ਸੀਗੇ, ਰਸੋਈ ਵਿਹਲੀ ਕਰ ਲਈ ਸੀਗੀ। ਅਤੇ ਬਾਕੀ ਫਿਰ ਮੈਂ ਲੱਗ ਗਈ ਸੀਗੀ ਜਾਲੇ ਸਾਫ਼ ਕਰਨ, ਅਤੇ ਬਾਕੀ ਰਸੋਈ ਨੂੰ ਟਾਈਮ ਵੀ ਕਾਫੀ ਲੱਗ ਜਾਂਦਾ। ਫਿਰ ਆਪਾਂ ਮਤਲਬ ਕਿ ਭਾਂਡੇ ਤਾਂ ਬਾਹਰ ਕੱਢਤੇ ਸੀਗੇ, ਹੁਣ ਭਾਂਡੇ ਭੁੰਡੇ ਮਾਂਜਣੇ ਰਹਿੰਦੇ ਸੀਗੇ। ਮੈਂ ਕਿਹਾ ਚੱਲ ਪਹਿਲਾਂ ਰਸੋਈ ਸਾਫ਼ ਕਰ ਦਿੰਦੀ ਹਾਂ, ਪੋਚਾ ਪੂਚਾ ਲਾ ਦਿੰਦੀ ਹਾਂ ਅਤੇ ਟਾਕੀਆਂ ਟੁਕੀਆਂ, ਮਤਲਬ ਕਿ ਟਾਕੀਆਂ ਨੇ ਜਾਲੀਆਂ ਜਿਹੜੀਆਂ ਉਹ ਵੀ ਸਾਫ਼ ਕਰ ਦਿੰਦੀ ਹਾਂ, ਅਤੇ ਮਗਰੋਂ ਫਿਰ ਆਪਾਂ ਭਾਂਡੇ ਮਾਂਜਾਂਗੇ। ਅਤੇ ਭਾਂਡੇ ਮੈਂ ਧੋਣ ਲੱਗ ਗਈ ਸੀ, ਭਾਂਡੇ ਬੇਟੀ ਨੇ ਮਾਂਜਤੇ ਸੀਗੇ, ਕਿਉਂਕਿ ਮੈਨੂੰ ਇਕੱਲੀ ਨੂੰ ਟਾਈਮ ਜ਼ਿਆਦਾ ਲੱਗ ਜਾਣਾ ਸੀ, ਇਹਦੇ ਕਰਕੇ ਮੈਂ ਉਹਨੂੰ ਬੇਟੀ ਨੂੰ ਨਾਲ ਲਾ ਲਿਆ ਸੀਗਾ। ਮੈਂ ਕਿਹਾ ਚੱਲ ਮੇਰੇ ਨਾਲ ਕਰਾ ਦੂਗੀ। ਅਤੇ ਲਓ ਜੀ, ਪਹਿਲਾਂ ਆਪਾਂ ਰਸੋਈ ਨੂੰ ਸਾਫ਼ ਕਰ ਲਈਏ, ਜਾਲੇ ਜੂਲੇ 'ਚ ਸਾਫ਼ ਕਰਤੀ। ਵੈਸੇ ਤਾਂ ਇੰਨੀ ਹੈ ਨਹੀਂ ਸੀ, ਆਪਾਂ ਰੋਜ਼ ਦੀ ਰੋਜ਼ ਸਾਫ਼ ਕਰੀ ਜਾਂਦੇ ਹਾਂ, ਫਿਰ ਵੀ ਚਲੋ diwali ਦਾ ਮੌਕਾ, ਮੈਂ ਕਿਹਾ ਚੱਲ ਵੀ ਭਾਂਡੇ ਭੁੰਡੇ ਬਾਹਰ ਕੱਢ ਕੇ ਆਪਾਂ ਸਾਫ਼ ਕਰ ਲੈਂਦੇ ਹਾਂ। ਦੇਖੋ ਜੀ ਕਿਵੇਂ ਬਾਹਰ ਗਾਹ ਪਿਆ ਪਿਆ ਭਾਂਡਿਆਂ ਦਾ। ਲਓ ਜੀ, ਆਪਾਂ ਭਾਂਡੇ ਸਾਫ਼ ਕਰ ਲਏ ਸੀਗੇ, ਨੂਣ ਮਿਰਚ ਵਾਲੇ ਡੱਬੇ ਸਾਰੇ ਅਤੇ ਬਾਕੀ ਡੋਲੀਆਂ ਡੂਲੀਆਂ, ਪਤੀਲੇ ਪਤੂਲੇ ਸਾਰਾ ਕੁਝ ਆਪਾਂ ਸਾਫ਼ ਕਰਤੇ ਸੀਗੇ ਅਤੇ ਬਾਹਰ ਧੁੱਪੇ ਰੱਖਤੇ ਸੀਗੇ। ਮੈਂ ਕਿਹਾ ਚੱਲ ਧੁੱਪਾਂ ਲੱਗ ਜੂਗੀ, ਧੁੱਪਾਂ ਵੀ ਸੁੱਕ ਜਾਣਗੇ। ਅਤੇ ਬਾਕੀ ਆਪਾਂ ਸਾਰੇ ਮਾਂਜਤੇ ਸੀਗੇ ਭਾਂਡੇ, ਓਟੀ 'ਤੇ ਵੀ ਪਏ ਸੀਗੇ ਅਤੇ ਬਰਾਂਡੇ 'ਚ ਵੀ ਪਏ ਸੀ, ਸਾਰੇ ਗਾਹ ਪਿਆ ਪਿਆ ਸੀਗਾ। ਅਤੇ ਲਓ ਜੀ, ਆਪਾਂ ਹੁਣ ਇਹਨਾਂ ਨੂੰ ਭਾਂਡਿਆਂ ਨੂੰ ਦੇਖਦੇ ਹਾਂ, ਹੁਣ ਆਪਾਂ ਅੰਦਰ ਚਿਣਾਂਗੇ। ਅੰਦਰ ਪੋਚਾ ਪੂਚਾ ਆਪਾਂ ਲਾਤਾ ਸੀਗਾ। ਲਓ ਜੀ, ਹੁਣ ਆਪਾਂ ਭਾਂਡਿਆਂ ਨੂੰ ਅੰਦਰ ਚਿਣਾਂਗੇ। ਲਓ ਜੀ, ਆਪਾਂ ਸਾਰੇ ਭਾਂਡੇ ਮਾਂਜਤੇ ਸੀਗੇ ਅਤੇ ਬਾਕੀ ਕੰਸਾਂ 'ਤੇ ਚਿਣ ਵੀ ਦਿੱਤੇ ਸੀਗੇ। ਟਾਈਮ ਬਹੁਤ ਜ਼ਿਆਦਾ ਲੱਗ ਗਿਆ ਸੀਗਾ, ਕਿਉਂਕਿ ਵਿੱਚ ਨੂੰ ਫਿਰ ਮੈਂ ਉੱਧਰ ਮੱਝਾਂ ਦਾ ਕਰਨ ਚਲੀ ਗਈ ਸੀ, ਮੱਝਾਂ ਨੂੰ ਕੱਖ ਪਾਉਣ ਚਲੀ ਗਈ ਸੀਗੀ। ਅਤੇ ਫਿਰ ਇਹਦੇ ਕਰਕੇ ਫਿਰ ਮੈਂ ਆ ਕੇ ਮਤਲਬ ਕਿ ਭਾਂਡੇ ਭੁੰਡੇ ਜਿਹੜੇ ਸੀਗੇ ਸਾਰੇ ਕੰਸਾਂ 'ਤੇ ਚਿਣੇ, ਬਾਕੀ ਜਿਹੜੇ ਜਾਲੀ 'ਚ ਰੱਖਣੇ ਵਾਲੇ ਸੀਗੇ ਉਹ ਜਾਲੀ 'ਚ ਰੱਖੇ। ਅਤੇ ਟਾਈਮ ਕਾਫੀ ਜ਼ਿਆਦਾ ਲੱਗ ਗਿਆ ਸੀਗਾ। ਫਿਰ ਮੈਨੂੰ ਕਾਹਲੀ ਵੀ ਸੀਗੀ, ਫਿਰ ਮੈਂ ਜਾ ਕੇ ਮੱਝ ਦੀ ਧਾਰ ਵੀ ਕੱਢਣੀ ਸੀ, ਕਿਉਂਕਿ ਮੈਨੂੰ ਟਾਈਮ ਜ਼ਿਆਦਾ ਲੱਗ ਗਿਆ ਸੀ ਇਸ ਕਰਕੇ। ਲਓ ਜੀ, ਆਪਾਂ ਭਾਂਡੇ ਚਿਣਤੇ ਸੀਗੇ। ਭਾਂਡੇ ਚਿਣਨ ਤੋਂ ਬਾਅਦ ਫਿਰ ਮੈਂ ਉੱਧਰ ਮੱਝਾਂ ਵੱਲ ਚਲੀ ਗਈ ਸੀਗੀ ਅਤੇ ਮੱਝਾਂ ਵੱਲ ਮੱਝ ਦੀ ਧਾਰ ਧੂਰ ਕੱਢੀ ਸੀਗੀ।
ਲਓ ਜੀ, ਇਹ ਆਪਣੇ ਦੂਸਰੇ ਦਿਨ ਦੀ ਵੀਡੀਓ ਆ ਅਤੇ ਉਦੋਂ ਮਗਰੋਂ ਫਿਰ ਟਾਈਮ ਨਹੀਂ ਸੀ ਲੱਗਿਆ ਵੀਡੀਓ ਬਣਾਉਣ ਦਾ। ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ ਅਤੇ ਫਿਰ ਮੈਂ ਆ ਗਈ ਸੀ ਕੋਠੇ 'ਤੇ ਛੱਤ ਸਾਫ਼ ਕਰਨ, ਕਿਉਂਕਿ ਛੱਤ 'ਤੇ ਵੀ ਮਿੱਟੀ ਮੁੱਟੀ ਜਿਹੀ ਪਈ ਸੀਗੀ। ਮੈਂ ਕਿਹਾ ਚੱਲ ਝਾੜੂ ਮਾਰ ਦਿੰਦੀ ਹਾਂ, ਸਵੇਰ ਦਾ ਟਾਈਮ ਆ। ਮੈਂ ਕਿਹਾ ਚੱਲ ਉੱਪਰ ਪਹਿਲਾਂ ਝਾੜੂ ਮਾਰਦੀ ਹਾਂ, ਫਿਰ ਥੱਲੇ ਵਿਹੜੇ 'ਚ ਆਪਾਂ ਰੜਕਾ ਮਾਰਾਂਗੇ। ਮੈਂ ਲੱਗ ਗਈ ਸੀ ਉੱਪਰ ਝਾੜੂ ਮਾਰਨ ਅਤੇ ਬਾਕੀ ਆਪਣਾ ਥੱਲੇ ਨੀਚੇ ਕਮਰਿਆਂ ਦਾ ਸਾਰਾ ਨਿਬੜ ਗਿਆ ਸੀਗਾ ਅਤੇ ਬਾਕੀ ਰਸੋਈ ਵੀ ਆਪਣੀ ਝਾੜੀ ਗਈ ਸੀ ਅਤੇ ਬਾਕੀ ਟਾਕੀਆਂ ਦਰਵਾਜ਼ਿਆਂ 'ਤੇ ਗਿੱਲੀ ਲੀਰ ਕਰਨੀ ਫੇਰਨੀ ਰਹਿੰਦੀ ਸੀਗੀ। ਮੈਂ ਕਿਹਾ ਚੱਲ ਸਾਰਾ ਨਿਬੇੜ ਕੇ, ਝਾੜ ਝੜਈਏ ਦਾ ਨਿਬੇੜ ਕੇ ਫੇਰ ਆਪਾਂ ਉਹ ਕਰਾਂਗੇ ਅਤੇ ਟਾਕੀਆਂ 'ਤੇ ਮੋਰੀਆਂ 'ਤੇ ਆਪਾਂ ਗਿੱਲੀ ਲੀਰ ਕਰਕੇ ਫੇਰ ਫੇਰਾਂਗੇ। ਅਤੇ ਲਓ ਜੀ, ਆਪਾਂ ਹੁਣ ਛੱਤ ਲੱਗੇ ਸੀਗੇ ਉੱਪਰੋਂ ਸਾਫ਼ ਕਰਨ ਅਤੇ ਮਿੱਟੀ ਮੁੱਟੀ ਜਿਹੀ ਕਾਫੀ ਆ ਜਾਂਦੀ ਆ। ਮੈਂ ਕਿਹਾ ਚੱਲ ਪਹਿਲਾਂ ਛੱਤ ਸੁੰਬਰ ਲਈਏ ਅਤੇ ਬਾਕੀ ਥੱਲੇ ਹੁਣ ਆਪਣੇ ਕਮਰੇ ਦੇ ਜਿਹੜੇ ਪੋਚੇ ਪੁੱਚੇ ਲਾਉਣੇ ਰਹਿੰਦੇ ਸੀਗੇ, ਮੈਂ ਕਿਹਾ ਚੱਲ ਸਾਝਰੇ ਸਾਝਰੇ ਜਾ ਕੇ ਸੁੰਬਰ ਆਉਂਦੀ, ਛੱਤ ਸਾਫ਼ ਕਰ ਦਿੰਦੀ ਹਾਂ। ਲਓ ਜੀ, ਪਹਿਲਾਂ ਆਪਾਂ ਛੱਤ ਸਾਫ਼ ਕਰ ਦਈਏ ਅਤੇ ਬਾਕੀ ਥੱਲੇ ਜਾ ਕੇ ਫਿਰ ਆਪਾਂ ਕਮਰਿਆਂ 'ਚ ਰੜਕਾ ਮਾਰਾਂਗੇ। ਲਓ ਜੀ, ਆਪਾਂ ਛੱਤ 'ਤੇ ਝਾੜੂ ਮਾਰ ਆਏ ਸੀਗੇ, ਉੱਪਰ ਸਾਫ਼ ਕਰ ਆਏ ਸੀਗੇ। ਫਿਰ ਮੈਂ ਆ ਕੇ ਮਧਾਣੀ ਲਾਤੀ ਸੀਗੀ। ਮੈਂ ਕਿਹਾ ਚੱਲ ਲਾਈਟ ਨਾ ਭੱਜ ਜਾਵੇ, ਮੈਂ ਕਿਹਾ ਮਧਾਣੀ ਲਾ ਦਿੰਦੀ ਹਾਂ। ਲਓ ਜੀ, ਕਮਰੇ ਕੁਮਰੇ ਫਿਰ ਮੈਂ ਮਗਰੋਂ ਸੁੰਬਰੇ ਸੀ, ਮੈਂ ਮਧਾਣੀ ਲਾਤੀ ਸੀਗੀ। ਮਧਾਣੀ ਲਾਉਣ ਤੋਂ ਬਾਅਦ ਮੈਂ ਭਾਂਡੇ ਮਾਂਜੇ, ਫਿਰ ਭਾਂਡੇ ਮਾਂਜ ਕੇ ਬਾਹਰ ਭਾਂਡੇ ਧੁੱਪੇ ਰੱਖਤੇ ਸੀਗੇ, ਸੁੱਕ ਗਏ ਸੀਗੇ। ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਕੰਸ 'ਤੇ ਚਿਣ ਦਿੰਦੀ ਹਾਂ ਅਤੇ ਭਾਂਡਿਆਂ ਨੂੰ ਕੰਸ 'ਤੇ ਚਿਣਨ ਲੱਗ ਗਈ ਸੀ। ਕੰਸ 'ਤੇ ਚਿਣਨ ਤੋਂ ਬਾਅਦ ਮੈਂ ਲੱਗ ਗਈ ਸੀ ਫਿਰ ਕਮਰੇ 'ਚ ਝਾੜੂ ਮਾਰਨ ਅਤੇ ਕਮਰੇ ਦੇ ਵਿੱਚ ਝਾੜੂ ਮਾਰ ਕੇ ਫਿਰ ਆਪਾਂ ਲਾਇਆ ਪੋਚਾ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।